ਜੀ ਕੱਲ੍ਹ ਦੇਰ ਰਾਤ ਇੱਕ ਡੈੱਡ ਬੋਡੀ ਕਰੀਬ ਪੌਣੇ ਬਾਰਾਂ ਵਜੇ ਬ- ਧਨੌਲੇ ਤੋਂ ਦਾਨਗੜ੍ਹ ਰੋਡ ਦੇ ਉੱਤੇ ਹਾਈਵੇ ਦੇ ਨੇੜੇ ਇਹ ਨੇੜੇ ਪਹੀ ਦੇ ਉੱਤੇ ਇੱਕ ਮਿਲੀ ਸੀ।
ਸਾਡੇ ਕੋਲ ਉੱਥੇ ਘਰੇ ਸ਼ਾਮ ਨੂੰ ਬੈਠੇ ਰਹੇ ਨੇ। ਉਦੋਂ ਬਾਅਦ ਆਪਣੇ ਘਰ ਜਾਣ ਲਈ ਇਹ ਦਸ ਕੁ ਵਜੇ ਉੱਥੋਂ ਚੱਲੇ ਨੇ।
ਮੁਲਾਹਜ਼ਾ ਮੌਕਾ ਕਰਨ ਤੇ ਜੋ ਪਾਇਆ ਗਿਆ ਕਿ ਇਹਦੇ ਸਿਰ ਦੇ ਉੱਤੇ ਕਾਫੀ ਗੰਭੀਰ ਸੱਟਾਂ ਵੱਜਣ ਦੇ ਨਾਲ ਇਹਦੀ ਮੌਤ ਹੋਈ ਹੈ।
ਫਿਰ ਉਹ ਤੋਂ ਬਾਅਦ ਇਹਨਾਂ ਦੇ ਘਰੋਂ ਗਿਆਰਾਂ ਵਜੇ ਕਾਲ ਆਈ ਹੈ ਵੀ ਘਰ ਪਹੁੰਚੇ ਨਹੀਂ ਹੈਗੇ।
ਜੀ ਕੱਲ੍ਹ ਦੇਰ ਰਾਤ ਇੱਕ ਡੈੱਡ ਬੋਡੀ ਕਰੀਬ ਪੌਣੇ ਬਾਰਾਂ ਵਜੇ ਬ- ਧਨੌਲੇ ਤੋਂ ਦਾਨਗੜ੍ਹ ਰੋਡ ਦੇ ਉੱਤੇ ਹਾਈਵੇ ਦੇ ਨੇੜੇ ਇਹ ਨੇੜੇ ਪਹੀ ਦੇ ਉੱਤੇ ਇੱਕ ਮਿਲੀ ਸੀ। ਜਿਹੜਾ ਮ੍ਰਿਤਕ ਸੀ ਉਹਦੀ ਪਛਾਣ ਹਰਜਿੰਦਰ ਸਿੰਘ ਉਰਫ ਕਾਲਾ ਚੀਮਾ ਵਾਸੀ ਦਾਨਗੜ੍ਹ ਰੋਡ ਧਨੌਲਾ ਹੋਈ ਆ। ਇਹਦੀ ਸਕੂਟੀ ਵੀ ਉੱਥੇ ਹੀ ਸੀ। ਮੌਕਾ ਤੇ ਸਾਡੇ ਜਿਹੜੀ ਧਨੌਲਾ ਥਾਣੇ ਦੀ ਪੁਲਿਸ ਪਹੁੰਚ ਗਈ ਸੀ। ਮੁਲਾਹਜ਼ਾ ਮੌਕਾ ਕਰਨ ਤੇ ਜੋ ਪਾਇਆ ਗਿਆ ਕਿ ਇਹਦੇ ਸਿਰ ਦੇ ਉੱਤੇ ਕਾਫੀ ਗੰਭੀਰ ਸੱਟਾਂ ਵੱਜਣ ਦੇ ਨਾਲ ਇਹਦੀ ਮੌਤ ਹੋਈ ਆ ਤੇ ਕੱਲ੍ਹ ਰਾਤ ਇਹਦੀ ਜਿਹੜੀ ਹੈ ਬੋਡੀ ਮੋਰਚਰੀ 'ਚ ਰਖਾ ਲਈ ਗਈ ਸੀ। ਜੋ ਮੁੱਢਲੀ ਤਫਤੀਸ਼ ਸਾਹਮਣੇ ਆਇਆ ਸੀ ਕਿ ਇਹ ਜਿਹੜਾ ਹਰਜਿੰਦਰ ਸਿੰਘ ਆ, ਇਹਦੇ ਚਾਚਾ ਜੀ ਦੀ ਜਿਹੜੀ ਮੌਤ ਹੋਈ ਸੀ, ਇਹਨਾਂ ਉਹਨਾਂ ਦੇ ਪਰਿਵਾਰ ਦੇ ਨਾਲ ਅਫਸੋਸ ਕਰਨ ਇਹ ਗਿਆ ਹੋਇਆ ਸੀਗਾ ਤੇ ਉੱਥੋਂ ਇਹ ਕੱਲ੍ਹ ਦੇਰ ਰਾਤ ਉਹਨਾਂ ਦੇ ਘਰ ਤੋਂ ਵਾਪਸ ਆਪਣੇ ਘਰ ਨੂੰ ਆ ਰਿਹਾ ਸੀ। ਜਦੋਂ ਇਹ ਰਸਤੇ ਵਿੱਚ ਉਹਦੇ ਨਾਲ ਇਹ ਘਟਨਾ ਵਾਪਰੀ ਹੈ ਤੇ ਜਦੋਂ ਕਾਫੀ ਦੇਰ ਰਾਤ ਇਹ ਨਹੀਂ ਵਾਪਸ ਆਇਆ ਤਾਂ ਉਹਦੇ ਪਰਿਵਾਰ ਨੇ ਇਹਦੀ ਭਾਲ ਸ਼ੁਰੂ ਕੀਤੀ ਸੀ ਤੇ ਇਹ ਉੱਥੇ ਮ੍ਰਿਤਕ ਹਾਲਤ ਵਿੱਚ ਮਿਲਿਆ ਸੀਗਾ। ਤੇ ਅਸੀਂ ਇਹਦੇ ਬੇਟਾ ਤੇਜ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਐਫ ਆਈ ਆਰ ਥਾਣਾ ਧਨੌਲਾ ਵਿਖੇ ਦਰਜ ਕਰ ਰਹੇ ਹਾਂ ਅਧੀਨ ਧਾਰਾ ਇੱਕ ਸੌ ਤਿੰਨ ਜਿਮਨ ਇੱਕ ਬੀ ਐਨ ਐਸ ਤੇ ਫਰਦਰ ਅਸੀਂ ਤਫਤੀਸ਼ ਸਟਾਰਟ ਕਰ ਦਿੱਤੀ ਗਈ ਹੈ। ਵੱਖ-ਵੱਖ ਟੀਮਾਂ ਇਹਦੇ ਵਿੱਚ ਲਗਾਤੀਆਂ ਗਈਆਂ ਨੇ, ਟੈਕਨੀਕਲ ਟੀਮਾਂ ਵੀ ਤੇ ਸਾਡੀਆਂ ਦੂਜੀਆਂ ਟੀਮਾਂ ਵੀ, ਤੇ ਜਲਦੀ ਆਪਾਂ ਇਹ ਮੁਕੱਦਮੇ ਨੂੰ ਟਰੇਸ ਕਰਕੇ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ।
ਸਰ, ਪਰਿਵਾਰ ਨੇ ਕੋਈ ਵਜ੍ਹਾ ਰੰਜਿਸ਼ ਦਾ ਖਾਕਾ ਪ੍ਰਗਟਾਇਆ ਜੀ?
ਨਹੀਂ, ਹਾਲੇ ਤੱਕ ਜੋ ਪਰਿਵਾਰ ਨੇ ਇਹਦੇ ਵਿੱਚ ਕੋਈ ਕਿਸੇ ਦੇ ਖਿਲਾਫ ਕੋਈ ਸ਼ੱਕ ਜਾਂ ਕੋਈ ਹੋਰ ਰੰਜਿਸ਼ ਵਾਲੀ ਗੱਲ ਇਹ ਸਾਹਮਣੇ ਨਹੀਂ ਆਈ। ਬਾਕੀ ਹੁਣ ਅਸੀਂ ਤਫਤੀਸ਼ ਕਰਾਂਗੇ, ਫਰਦਰ ਜੋ ਵੀ ਗੱਲਬਾਤ ਸਾਹਮਣੇ ਆਏਗੀ ਉਹ ਤੁਹਾਨੂੰ ਦੱਸਾਂਗੇ।
ਸਰ, ਬਰਨਾਲਾ ਜ਼ਿਲ੍ਹੇ 'ਚ ਜਿਸ ਤਰ੍ਹਾਂ ਹੁਣ ਦੇਖਿਆ ਵੀ ਕ੍ਰਾਈਮ ਰੇਟ ਜਿਹੜਾ ਹੈ ਉਹ ਵੱਧਦਾ ਜਾ ਰਿਹਾ ਦਿਨ ਦਿਨ, ਇਹਦੇ ਪਿੱਛੇ ਕੀ ਕਾਰਨ ਮਹਿਸੂਸ ਕਰਦੇ ਹੋ ਤੁਸੀਂ?
ਦੇਖੋ, ਪਿਛਲੇ ਕੁਝ ਸਮੇਂ ਤੋਂ ਇਹ ਵਾਰਦਾਤਾਂ ਹੋਈਆਂ ਨੇ, ਪਰ ਇਹ ਸਾਰੇ ਆਈਸੋਲੇਟਡ ਇੰਸੀਡੈਂਟ ਨੇ। ਸਾਰੇ ਹੀ ਮਤਲਬ ਮਰਡਰ ਦੇ ਕਹਿ ਲਓ ਜਾਂ ਕੁਛ ਸੁਸਾਈਡ ਕੇਸਿਸ ਹੋਏ ਸੀਗੇ ਜਿਹੜੇ ਕਾਫੀ ਸਨਸਨੀਖੇਜ਼ ਹੋਏ ਸੀ, ਪਰ ਇਹ ਸਾਰੇ ਦੇ ਸਾਰੇ ਆਪਣੇ ਆਈਸੋਲੇਟਡ ਇੰਸੀਡੈਂਟ ਨੇ। ਇਹਨਾਂ ਦਾ ਕੋਈ ਬਰੋਡਰ ਆਪਾਂ ਇਹ ਨਹੀਂ ਕਹਿ ਸਕਦੇ ਕਿ ਕੋਈ ਇਹਨਾਂ ਦੇ ਪਿੱਛੇ ਇੱਕ ਕੋਈ ਕਾਰਨ ਹੈ। ਸਾਰੇ ਅਲੱਗ-ਅਲੱਗ ਇੰਸੀਡੈਂਟ ਸੀਗੇ, ਕੋਈ ਕ੍ਰਾਈਮ ਅਗੇਂਸਟ ਪ੍ਰੋਪਰਟੀ ਨਹੀਂ ਸੀਗਾ।
ਜਦੋਂ ਕੋਈ ਕ੍ਰਾਈਮ ਅਗੇਂਸਟ ਪ੍ਰੋਪਰਟੀ ਹੁੰਦੇ ਨੇ, ਵੱਧਦੇ ਨੇ, ਉਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਕੋਈ ਗਰੋਹ ਸਰਗਰਮ ਹੈ ਜਾਂ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਪਰ ਇਹ ਸਾਰੇ ਅਲੱਗ-ਅਲੱਗ ਇੰਸੀਡੈਂਟ ਸੀਗੇ, ਹਰ ਇੱਕ ਦੇ ਅਲੱਗ-ਅਲੱਗ ਕਾਰਨ ਸੀਗੇ। ਕਿਸੇ ਦੇ ਪਿੱਛੇ ਕੋਈ ਪਰਿਵਾਰ ਦਾ ਮਸਲਾ ਹੁੰਦਾ, ਕੋਈ ਪ੍ਰੋਪਰਟੀ ਦਾ ਮਸਲਾ ਹੁੰਦਾ, ਕੋਈ ਨਾ ਕੋਈ ਕਾਰਨ ਉਸਦੇ ਵਿੱਚ ਨਿਕਲ ਕੇ ਆਉਂਦਾ। ਇਹਦੇ ਵਿੱਚ ਵੀ ਜੋ ਅੱਗੇ ਜਦੋਂ ਅਸੀਂ ਤਫਤੀਸ਼ ਕਰਾਂਗੇ ਤਾਂ ਜੋ ਐਕਚੁਅਲ ਕਾਰਨ ਹੈ ਉਹ ਸਾਡੇ ਸਾਹਮਣੇ ਆਉਣਗੇ ਅਤੇ ਅਸੀਂ ਜਦੋਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਾਂਗੇ ਅਤੇ ਤੁਹਾਡੇ ਨਾਲ ਇਹ ਸਾਰੀ ਜਾਣਕਾਰੀ ਸਾਂਝੀ ਕੀਤੀ ਜਾਏਗੀ।
ਸਰ, ਮ੍ਰਿਤਕ ਦੀ ਉਮਰ ਕਿੰਨੀ ਸੀ ਤੇ ਕਿਹਦੇ ਬਿਆਨਾਂ ਤੇ ਪਰਚਾ ਦਰਜ ਕੀਤਾ?
ਇਹਦੀ ਮ੍ਰਿਤਕ ਦੀ ਉਮਰ ਕਰੀਬ ਪੰਤਾਲੀ ਸਾਲ ਸੀ ਅਤੇ ਇਹਦਾ ਬੇਟਾ ਤੇਜ ਸਿੰਘ ਹੈ, ਉਹਦੇ ਬਿਆਨਾਂ ਦੇ ਉੱਤੇ ਅਸੀਂ ਐਫ ਆਈ ਆਰ ਦਰਜ ਕਰ ਰਹੇ ਹਾਂ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ। ਵੀਰੇ, ਕਾਰਨ ਦਾ ਤਾਂ ਇਹ ਕੁਝ ਕਹਿ ਨਹੀਂ ਸਕਦੇ, ਕਿਉਂਕਿ ਸਾਡੇ ਚਾਚਾ ਜੀ ਦਾ ਭੋਗ ਸੀਗਾ। ਸਾਡੇ ਕੋਲ ਉੱਥੇ ਘਰੇ ਸ਼ਾਮ ਨੂੰ ਬੈਠੇ ਰਹੇ ਨੇ। ਉਦੋਂ ਬਾਅਦ ਆਪਣੇ ਘਰ ਜਾਣ ਲਈ ਇਹ ਦਸ ਕੁ ਵਜੇ ਉੱਥੋਂ ਚੱਲੇ ਨੇ ਤੇ ਅ, ਦਸ ਵਜੇ ਤੋਂ ਬਾਅਦ ਇਹਨਾਂ ਦੇ ਘਰੋਂ ਗਿਆਰਾਂ ਵਜੇ ਕਾਲ ਆਈ ਹੈ ਵੀ ਘਰ ਪਹੁੰਚੇ ਨਹੀਂ ਹੈਗੇ। ਘਰ ਪਹੁੰਚਣ ਤੋਂ ਬਾਅਦ ਫਿਰ ਘਰੋਂ ਫੋਨ ਆਇਆ ਜਦੋਂ ਵੀ ਆਏ ਨਹੀਂ ਹੈਗੇ, ਅਸੀਂ ਉਦੋਂ ਬਾਅਦ ਭਾਲ ਸ਼ੁਰੂ ਕੀਤੀ ਤਾਂ ਸਾਨੂੰ ਜ਼ਖਮੀ ਹਾਲਤ 'ਚ ਬਾਈਪਾਸ ਦੇ ਖਤਾਨਾਂ 'ਚ ਮਿਲੇ ਨੇ। ਤੇ ਉਦੋਂ ਬਾਅਦ ਅਸੀਂ ਪੁਲਿਸ ਨੂੰ ਫੋਨ ਕੀਤਾ ਇੱਕ ਸੌ ਬਾਰਾਂ ਤੇ, ਉਹ ਆਏ। ਉਦੋਂ ਉਹਨਾਂ ਨੇ ਆਪਦਾ ਕਾਰਵਾਈ ਕਰਕੇ ਪੁਲਿਸ ਜਾਂਚ ਜੁਟੀ ਹੋਈ ਹੈ, ਬਰਨਾਲੇ ਲੈ ਗਏ ਸੀ ਉਦੋਂ ਬਾਅਦ ਹੀ।
ਕੀ ਲੱਗਦਾ ਤੁਹਾਨੂੰ, ਕੋਈ ਕਾਰਨ ਦਾ ਕੋਈ ਰੰਜਿਸ਼ ਪਤਾ ਲੱਗਦੀ ਹੈ ਜੀ ਤੁਹਾਨੂੰ?
ਰੰਜਿਸ਼ ਤਾਂ ਕੋਈ ਲੱਗ ਨਹੀਂ ਰਹੀ ਵੀਰੇ ਵੈਸੇ ਹਜੇ, ਬਾਕੀ ਜਾਂਚ 'ਚ ਪਤਾ ਲੱਗ ਜੂਗਾ।
ਕਿੰਨੀ ਕੁ ਉਮਰ ਸੀਗੀ ਤੇ ਕੀ ਨਾਮ ਸੀ ਉਹਦਾ?
ਇਹਨਾਂ ਦਾ ਨਾਮ ਵੀਰੇ ਹਰਜਿੰਦਰ ਸਿੰਘ ਸੀ, ਊਂ ਕਾਲਾ ਚੀਮਾ ਕਹਿੰਦੇ ਸੀਗੇ। ਉਮਰ ਪੰਤਾਲੀ ਕੁ ਸਾਲ ਸੀ, ਸੱਤ ਤਿੰਨ ਚ।
ਕੀ ਕੰਮ ਕਰਦਾ ਸੀ?
ਇੱਕ ਤਾਂ ਇਹਨਾਂ ਦਾ ਪੈਲਸ ਸੀਗਾ ਜੀ ਆਪਣੇ ਸਪਾਲ ਕਲਾਂ ਆਪਣਾ ਪੈਲਸ, ਬਾਕੀ ਢੂਲਾ ਸਟੋਰ ਆ, ਚੀਮਾ ਢੂਲਾ ਸਟੋਰ, ਤੇ ਬਾਕੀ ਖੇਤੀ ਵਗੈਰਾ ਠੇਕੇ ਤੇ ਦਿੱਤੀ ਹੋਈ ਹੈ ਜੀ।
ਕੋਈ ਤੁਹਾਨੂੰ ਵਜ੍ਹਾ ਰੰਜਿਸ਼ ਕੋਈ ਹਜੇ ਸਾਹਮਣੇ ਨਹੀਂ ਆਈ?
ਨਹੀਂ ਨਹੀਂ, ਕੋਈ ਸਾਹਮਣੇ ਨਹੀਂ ਆਈ ਜੀ। ਵਧੀਆ ਇਨਸਾਨ ਸੀ ਜੀ, ਖੈਰ ਕੋਈ ਐਡਾ ਹੈ ਨਹੀਂ ਸੀਗਾ ਕਿਸੇ ਨਾਲ ਕਲੇਸ਼ ਜਾਂ ਕੋਈ ਵੀ ਗੱਲਬਾਤ।
ਪਰਿਵਾਰ ਚ ਕੌਣ ਕੌਣ ਆ?
ਪਰਿਵਾਰ ਦੇ ਵਿੱਚ ਇਹਨਾਂ ਦੇ ਬੇਟਾ ਜੀ ਇੱਕ ਵੀਹ ਕੁ ਸਾਲ ਦਾ, ਤੇ ਮੰਮੀ ਡੈਡੀ ਨੇ ਇਹਦੇ, ਤੇ ਵਾਈਫ ਹੈ।
ਕੀ ਮੰਗ ਕਰਦੇ ਹੋ, ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ?
ਪੁਲਿਸ ਪ੍ਰਸ਼ਾਸਨ ਤੋਂ ਤਾਂ ਵੀਰੇ ਇਹੀ ਆ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਜਿਹਨੇ ਇੰਨੀ ਬੇਰਹਿਮੀ ਨਾਲ ਸਾਡਾ ਭਰਾ ਦਾ ਕਤਲ ਕੀਤਾ।
ਕਿੱਥੇ ਸੱਟ ਆ ਉਹਦੇ ਮਤਲਬ ਕਾਲਜ?
ਉਹਨਾਂ ਦੇ ਵੀਰੇ ਸਿਰ 'ਚ ਆ ਗਈ, ਸਾਰਾ ਸਿਰ ਇੱਥੋਂ ਖੁੱਲਿਆ ਹੋਇਆ ਹੈ, ਜਿਵੇਂ ਤੇਜ਼ ਹਥਿਆਰਾਂ ਨਾਲ ਰਾੜਾਂ ਵਗੈਰਾ ਨਾਲ ਮਾਰਿਆ ਹੁੰਦਾ।
ਕਿੰਨੇ ਵਜੇ ਤੁਹਾਨੂੰ ਪਤਾ ਲੱਗਦਾ ਫਿਰ ਇਹਦਾ?
ਸਾਨੂੰ ਵੀਰੇ ਪੌਣੇ ਕੁ ਬਾਰਾਂ ਵਜੇ, ਸਾਢੇ ਕੁ ਗਿਆਰਾਂ ਵਜੇ ਭਾਲ ਸ਼ੁਰੂ ਕੀਤੀ। ਆਲੇ ਦੁਆਲੇ ਦੇਖਿਆ ਪਹਿਲਾਂ ਬਾਈਪਾਸ ਤੇ, ਸਾਰੇ ਸਿੰਘਾ ਰੋਡ ਤੇ, ਦਾਨਗਾ ਰੋਡ ਤੇ, ਤੇ ਉੱਥੋਂ ਸਾਨੂੰ ਸਕੂਟਰੀ ਮਿਲੀ। ਸਕੂਟਰੀ ਤੋਂ ਫਿਰ ਇੱਕ ਸਾਈਡ ਤੇ ਇਹਨਾਂ ਦੀ ਬੋਡੀ ਪਈ ਸੀ।
ਕੀ ਮੰਗ ਕਰਦੇ ਹੋ?
ਮੰਗ ਤਾਂ ਵੀਰੇ ਇਹੀ ਆ, ਜਲਦ ਤੋਂ ਜਲਦ ਇਨਸਾਫ ਮਿਲੇ, ਸਾਨੂੰ ਪਤਾ ਲੱਗੇ ਸਾਡੇ ਭਰਾ ਨਾਲ ਕੀ ਹੋਇਆ। ਬਸ ਇਹੀ ਮੰਗ ਆ ਜੀ।